ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇਹ ਕਹਿੰਦਾ ਹੈ ਕਿ ਘੱਟੋ ਘੱਟ ਇੱਕ ਮਹੀਨਾ ਚਲਾਓ ਸੈਸ਼ਨ, ਸਟੈਂਡ ਕੌਣ ਰੱਖੂਗਾ ਅਕਾਲੀ ਦਲ ਦਾ ਵਿਧਾਨ ਸਭਾ ਦੇ ਵਿੱਚ ਜੇ ਮਹੀਨਾ ਵੀ ਕਰ। ਹਾਂ, ਵੈਸੇ ਤਾਂ ਇਹ ਗੱਲ ਕੋਈ ਮਾੜੀ ਗੱਲ ਨਹੀਂ, ਬਾਹਰੋਂ ਕੋਈ ਸਾਡੇ ਵਰਗਾ ਵੀ ਕਹਿ ਸਕਦਾ ਸੈਸ਼ਨ ਲੰਮੇ ਹੋਣੇ ਚਾਹੀਦੇ ਨੇ, ਨੁਮਾਇੰਦਗੀ ਹੋਵੇ ਨਾ ਹੋਵੇ, ਪ੍ਰਿੰਸੀਪਲੀ ਤਾਂ ਠੀਕ ਗੱਲ ਹੈ। ਪਰ ਜਦੋਂ ਪੋਲੀਟੀਕਲ ਧਿਰ ਕੋਈ ਕਹਿੰਦੀ ਹੈ ਤਾਂ ਉਹਦੇ ਸਾਹਮਣੇ ਤਾਂ ਸਵਾਲ ਇਹ ਹੁੰਦੇ ਹੀ ਨੇ। ਤੇ ਦੂਸਰਾ ਸਵਾਲ ਉਹਨਾਂ ਦੀ ਆਪਣੀਆਂ ਸਰਕਾਰਾਂ 'ਚ ਕਾਰਗੁਜ਼ਾਰੀ ਦਾ ਕਿ ਉਹ ਚੰਗੀ ਕਿੰਨੀ ਕੁ ਰਹੀ, ਕਿੱਡੇ ਕਿੱਡੇ ਸੈਸ਼ਨ ਹੁੰਦੇ ਸੀ। ਇਹ ਸਾਰੇ ਮਾਮਲੇ ਨੂੰ ਪੋਲੀਟੀਕਲ ਐਂਗਲ ਤੋਂ, ਪੋਲੀਟੀਕਲ ਨਜ਼ਰੀਏ ਤੋਂ ਕਿਸ ਢੰਗ ਦੇ ਨਾਲ ਲਿਆ ਜਾਣਾ ਚਾਹੀਦਾ?
ਅਮੀਰ ਜੀ, ਮੈਂ ਦੁਬਿਧਾ ਦੇ ਵਿੱਚ ਹਾਂ ਥੋੜਾ ਜਿਹਾ ਇਸ ਮਾਮਲੇ ਤੇ। ਉਹਦਾ ਕਾਰਨ ਹੈ, ਉਹ ਮੈਂ ਸਾਰੀਆਂ ਅਖਬਾਰਾਂ ਦੇਖ ਕੇ ਨਾ, ਮੈਂ ਮੇਨਲੀ ਤਾਂ ਅੰਗਰੇਜ਼ੀ ਦੀਆਂ ਧਿਆਨ ਨਾਲ ਪੜ੍ਹਦਾ ਹੁੰਦਾ ਸਾਰੀਆਂ, ਤੇ ਮੈਂ ਫਿਰ ਬਾਅਦ ਦੇ ਵਿੱਚ ਦੇਖਿਆ ਵੀ ਪ੍ਰੈਸ ਨੋਟ ਕਿਹਨਾਂ ਕਿਹਨਾਂ ਦੇ ਆਏ ਵੇ ਆ, ਕੀ ਹੈ। ਉਹ ਮੈਨੂੰ ਅਕਾਲੀ ਦਲ ਦਾ ਪ੍ਰੈਸ ਨੋਟ ਨਜ਼ਰ ਆ ਗਿਆ ਸੁਖਬੀਰ ਜੀ ਦਾ, ਤੇ ਟਾਈਮ ਸੀਗਾ ਛੇ ਵੱਜ ਕੇ ਇੱਕ ਮਿੰਟ ਕੱਲ੍ਹ ਸ਼ਾਮ ਦਾ। ਉਹ ਮੈਂ ਫਿਰ ਸਾਰੀਆਂ ਅੰਗਰੇਜ਼ੀ ਦੀਆਂ ਅਖਬਾਰਾਂ ਦੁਬਾਰਾ ਦੇਖੀਆਂ, ਮੈਂ ਕਿਹਾ ਵੀ ਮੈਂ ਕਿਤੇ ਗਲਤੀ ਤਾਂ ਨਹੀਂ ਕਰ ਗਿਆ, ਮੈਂ ਇਹ ਪੜ੍ਹ ਹੀ ਨਹੀਂ ਸਕਿਆ ਜਿਹੜੀ ਸੁਖਬੀਰ ਜੀ ਨੇ ਮੰਗ ਕੀਤੀ ਹੈ ਵੀ ਸੈਸ਼ਨ ਇੱਕ ਮਹੀਨੇ ਦਾ ਹੋਵੇ ਤੇ ਉਹਦੇ 'ਚ ਇਸ਼ੂਜ਼ ਚੰਡੀਗੜ੍ਹ ਦੀ ਟਰਾਂਸਫਰ, ਦਰਿਆਈ ਪਾਣੀਆਂ ਦਾ ਮਾਮਲਾ, ਪੰਜਾਬ ਦਾ ਕਰਜ਼ਾ, ਨਸ਼ਾ, ਇਹ ਸਾਰੇ ਡਿਸਕਸ ਹੋਣ। ਬੜੀ ਵਧੀਆ ਗੱਲ ਆ, ਆਪਾਂ ਤਾਂ welcome ਕਰਦੇ ਹਾਂ ਇਸ ਚੀਜ਼ ਨੂੰ, ਸੈਸ਼ਨ ਲੰਬੇ ਹੋਣੇ ਚਾਹੀਦੇ ਆ। ਜਿਹੜੀ ਮੈਂ ਦੁਬਿਧਾ ਦੀ ਗੱਲ ਕੀਤੀ ਹੈ, ਮੈਨੂੰ ਲੱਗਿਆ ਵੀ ਕੀ ਗੱਲ ਕਿਸੇ ਮੀਡੀਆ ਵਾਲੇ ਇਹਨਾਂ ਨੂੰ ਹੁਣ ਸੀਰੀਅਸਲੀ ਲੈ ਹੀ ਨਹੀਂ ਰਹੇ। ਜੇ ਪ੍ਰਿੰਟ ਮੀਡੀਆ ਸੀਰੀਅਸਲੀ ਨਹੀਂ ਲੈ ਰਿਹਾ, ਕੀ ਸਾਨੂੰ ਇਹੋ ਜਿਹੀਆਂ ਸਟੇਟਮੈਂਟਸ ਇਹਨਾਂ ਦੀਆਂ ਡਿਸਕਸ ਕਰਨੀਆਂ ਵੀ ਚਾਹੀਦੀਆਂ ਕਿ ਨਹੀਂ? ਮੇਰੀ ਦੁਬਿਧਾ ਇਹ ਸੀ ਬੇਸਿਕਲੀ। ਚਲੋ ਫਿਰ ਕਰ ਲੈਣੀ ਚਾਹੀਦੀ ਹੈ, ਚੰਗੀ ਗੱਲ ਹੈ, ਸੁਜੈਸ਼ਨ ਚੰਗੀ ਹੈ, ਇਸ ਕਰਕੇ ਆਪਾਂ ਉਹਨਾਂ ਇਸ ਮੰਗ ਨਾਲ ਸਹਿਮਤ ਹਾਂ ਬਿਲਕੁਲ, ਕਿੰਤੂ ਕੋਈ ਨਹੀਂ, ਸਾਰੇ ਇਸ਼ੂਜ਼ ਡਿਸਕਸ ਹੋਣੇ ਚਾਹੀਦੇ ਆ। ਹੁਣ ਮੈਂ ਥੋੜਾ ਜਿਹਾ ਫਿਰ ਅੱਗੇ ਗੱਲ ਕਰਦੇ, ਹੁਣ ਤੁਸੀਂ ਗੱਲ ਕਰ ਲਈ ਬਈ ਐਮਐਲਏ ਤਾਂ ਰਹਿ ਗਏ ਦੋ ਇਹਨਾਂ ਦੇ, ਮਨਪ੍ਰੀਤ ਅਯਾਲੀ ਉਹ ਇਹਨਾਂ ਦੇ ਨਾਲ ਹੈ ਨਹੀਂ, ਫੰਕਸ਼ਨਲ ਲੈਵਲ ਤੇ ਆ ਕੇ ਪਾਰਟੀ ਦੇ ਵਿੱਚ ਹੈਗੇ ਆ, ਲੇਕਿਨ ਉਹ ਆਪਣਾ ਸਟੈਂਡ ਵੱਖਰਾ ਰੱਖਦੇ ਆ। ਦੂਸਰੀ ਐਮਐਲਏ ਗਨੀਵ ਮਜੀਠੀਆ, ਬਿਕਰਮ ਹੋਰਾਂ ਦੀ ਵਾਈਫ ਹੈਗੇ ਆ, ਉਹ ਬੋਲਦੇ ਨਹੀਂ। ਇਹ ਮਸਲੇ ਡਿਸਕਸ ਕੌਣ ਕਰੂ, ਇਹੀ ਨਹੀਂ ਮੇਰੇ ਪੱਲੇ ਪਈ। ਇਹ ਹੁਣ ਕਾਂਗਰਸੀਆਂ ਨੂੰ ਕਹਿ ਰਹੇ ਵੀ ਤੁਸੀਂ ਟੇਕ ਅਪ ਕਰੋ ਜਾਂ ਆਪ ਵਾਲਿਆਂ ਨੂੰ ਕਹਿ ਰਹੇ ਵੀ ਤੁਸੀਂ ਟੇਕ ਅਪ ਕਰੋ, ਇਹ ਮੇਰੇ ਪੱਲੇ ਨਹੀਂ ਪੈ ਰਹੀ ਕੁਛ ਵੀ ਗੱਲ। ਤੀਜੀ ਗੱਲ, ਸਤਾਨਵੇਂ ਤੋਂ ਬਾਅਦ ਤਿੰਨ ਸਰਕਾਰਾਂ ਅਕਾਲੀ ਦਲ ਦੀਆਂ ਪੂਰੇ ਪੰਜ ਸਾਲ ਟਰਮ ਕੱਟੀ। ਇਹ ਪਹਿਲੀ ਵਾਰ ਸੀ ਵੀ ਸਰਕਾਰਾਂ ਪੰਜ ਸਾਲ ਪੂਰੇ ਚੱਲ ਰਹੀਆਂ ਅਕਾਲੀ ਦਲ ਦੀਆਂ, ਇਸ ਤੋਂ ਪਹਿਲਾਂ ਕਦੇ ਸਰਕਾਰ ਕਦੇ ਪੂਰੀ ਚੱਲੀ ਹੀ ਨਹੀਂ। ਸੋ ਉਹ ਵੀ ਸਾਡੇ ਨਾਲ ਵਿਤਕਰਾ ਹੁੰਦਾ ਰਿਹਾ। ਪਰ ਜੇ ਤੁਸੀਂ ਪੰਦਰਾਂ ਸਾਲ ਦਾ ਰਿਕਾਰਡ ਦੇਖੋ ਅਸੈਂਬਲੀ ਸੈਸ਼ਨ ਦਾ, ਤੇ ਮੈਨੂੰ ਲੱਗਦਾ ਨਹੀਂ ਕਿ ਕਦੇ ਬਜਟ ਸੈਸ਼ਨ ਵੀ ਇਹਨਾਂ ਦਾ ਕੋਈ ਮਹੀਨਾ ਚੱਲਿਆ ਹੋਵੇ। ਮੈਂ ਤਾਂ ਕਵਰ ਕਰਦਾ ਰਿਹਾ, ਘੱਟੋ ਘੱਟ ਬਾਰਾਂ ਤੱਕ ਤਾਂ ਕਵਰ ਕੀਤੇ ਆ ਕਾਫੀ, ਉਸ ਤੋਂ ਬਾਅਦ ਬਾਰਾਂ ਤੱਕ ਵੀ ਨਹੀਂ ਪੂਰਾ, ਚਲੋ ਪਹਿਲਾਂ ਤਾਂ ਕਰਦੇ ਰਹੇ, ਲੇਕਿਨ ਇਹ ਪਤਾ ਹੁੰਦਾ ਸੀਗਾ ਵੀ ਕਿਹੜਾ ਸੈਸ਼ਨ ਕਿੰਨੇ ਦਿਨ ਚੱਲਿਆ, ਕਿਉਂਕਿ ਅਖਬਾਰਾਂ ਤਾਂ ਰੋਜ਼ ਹੀ ਪੜ੍ਹੀ ਦੀ। ਤੇ ਇਹਨਾਂ ਦੇ ਵੇਲੇ ਵੀ ਰੌਲਾ ਪੈਂਦਾ ਸੀਗਾ, ਉਦੋਂ ਜਿਹੜੀ ਆਪੋਜੀਸ਼ਨ ਕਾਂਗਰਸ ਹੁੰਦੀ ਸੀ ਉਹ ਕਹਿੰਦੇ ਵੀ ਸੈਸ਼ਨ ਲੰਬੇ ਹੋਣੇ ਚਾਹੀਦੇ ਆ। ਜਦੋਂ ਇਹ ਕਾਂਗਰਸ ਪਾਵਰ 'ਚ ਆ ਜਾਂਦੇ ਸੀ ਉਦੋਂ ਅਕਾਲੀ ਦਲ ਵਾਲੇ ਕਹਿੰਦੇ ਸੀ ਸੈਸ਼ਨ ਲੰਬੇ ਹੋਣੇ ਚਾਹੀਦੇ ਆ। ਹੁਣ ਸੁਖਬੀਰ ਜੀ ਨੇ ਫਿਰ ਗੱਲ ਕੀਤੀ, ਗੱਲ ਮੈਂ ਪਹਿਲਾਂ ਕਿਹਾ ਬੜੀ ਵਧੀਆ ਗੱਲ ਹੈਗੀ, ਪਰ ਇਹਨਾਂ ਦੀ ਪਾਰਟੀ ਦੇ ਵੇਲੇ ਵੀ ਇਹ ਜਿਹੜੀ ਪੰਦਰਾਂ ਸਾਲ ਦੀ ਸਰਕਾਰ ਇਹਨਾਂ ਦੀ ਰਹੀ, ਉਹਦੇ ਵੇਲੇ ਸੈਸ਼ਨ ਕਿੰਨੇ ਕਿੰਨੇ ਹੁੰਦੇ ਸੀਗੇ ਵੀਰ ਜੀ? ਇਹ ਇਹਨਾਂ ਦੇ ਵੀ ਵੇਲੇ ਜਿਹੜੇ ਬਜਟ ਸੈਸ਼ਨ ਤੇ ਵਿੰਟਰ ਸੈਸ਼ਨ ਹੁੰਦਾ ਸੀ ਨਾ, ਦੋ ਜਾਂ ਤਿੰਨ ਦਿਨ ਦੇ ਹੀ ਹੁੰਦੇ ਸੀ। ਉਹ ਮਜਬੂਰੀ ਇਹਨਾਂ ਦੇ ਵੀ ਇਹੀ ਹੁੰਦੀ ਸੀ ਵੀ ਛੇ ਮਹੀਨੇ ਬਾਅਦ ਸੈਸ਼ਨ ਬੁਲਾਉਣਾ, ਸ਼ੌਕ ਨਾਲ ਕੋਈ ਨਹੀਂ ਸੀ ਬੁਲਾਉਂਦਾ। ਇਹ ਹਾਲਤ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਸੀ। ਸੋ ਦੋ ਦਿਨ ਦਾ ਮਤਲਬ ਵਿੰਟਰ ਸੈਸ਼ਨ, ਆਪਣੇ ਮਾਨਸੂਨ ਸੈਸ਼ਨ ਦਾ ਇਹ ਹੁੰਦਾ ਸੀ ਜਾਂ ਵਿੰਟਰ ਸੈਸ਼ਨ ਦਾ ਵੀ ਇੱਕ ਦਿਨ ਤੁਹਾਡੀਆਂ ਹੋ ਗਈਆਂ ਸ਼ੋਕ ਮਤੇ, ਉਸ ਤੋਂ ਬਾਅਦ ਪੰਜਾਬ ਦੀ ਟ੍ਰੈਡੀਸ਼ਨ ਹੈ ਵੀ ਹਾਊਸ ਉੱਠ ਜਾਂਦਾ, ਤੇ ਫੰਕਸ਼ਨਲ ਇੱਕ ਦਿਨ ਦਾ ਸੈਸ਼ਨ ਹੁੰਦਾ ਸੀ। ਹੁਣ ਤਿੰਨ ਦਿਨ ਦਾ, ਇੱਕ ਦਿਨ ਮੇਰੇ ਖਿਆਲ ਚ ਪਹਿਲੇ ਦਿਨ ਆਬਿਚੁਰੀ ਰੈਫਰੈਂਸਸ ਤੇ ਦੋ ਦਿਨ ਦਾ ਬਾਕੀ ਬਿਜ਼ਨਸ। ਸੋ ਇਹ ਟ੍ਰੈਡੀਸ਼ਨ ਪੁਰਾਣੀ ਰਹੀ ਹੈ। ਜਦੋਂ ਇਹ ਸਿਆਸਤਦਾਨ ਕੋਈ ਮੰਗ ਕਰਦਾ ਵੀ ਇਹ ਸੈਸ਼ਨ ਇੰਨਾ ਲੰਬਾ ਹੋਣਾ ਚਾਹੀਦਾ, ਜਿਹੜੀ ਪਾਰਟੀ ਪਾਵਰ ਤੇ ਰਹੀ ਹੈ ਉਹਨੂੰ ਪਿਛਲਾ ਆਪਣਾ ਰਿਕਾਰਡ ਵੀ ਦੇਖਣਾ ਚਾਹੀਦਾ। ਇਹ ਇਸ਼ੂ ਜ਼ਰੂਰ ਡਿਸਕਸ ਹੋਣੀ ਚਾਹੀਦੀ ਹੈ, ਥ੍ਰੈਡਬੇਅਰ ਹੋਣੀ ਚਾਹੀਦੀ ਹੈ ਕਿ ਇਹਨਾਂ ਦੇ ਵੇਲੇ ਕਦੇ ਇਸ਼ੂ ਇਹਨਾਂ ਦਾ ਰੈਫਰੈਂਸ ਵੀ ਆਇਆ ਸੀ ਕਦੇ? ਮਜਬੂਰੀ 'ਚ ਪਾਣੀਆਂ ਦਾ ਮਸਲਾ ਉਦੋਂ ਹਾਊਸ ਦੇ ਵਿੱਚ ਆਉਂਦਾ ਸੀਗਾ ਜਦੋਂ ਸੁਪਰੀਮ ਕੋਰਟ ਦੇ ਵਿੱਚ ਕੋਈ ਰੌਲਾ ਪੈਂਦਾ ਸੀਗਾ। ਅਦਰਵਾਈਜ਼ ਕਦੇ ਇਹ ਇਸ਼ੂ ਪੰਜਾਬ ਦੇ ਕਦੇ ਵੀ ਡਿਸਕਸ ਨਹੀਂ ਹੋਏ। ਇੱਥੇ ਹੀ ਸਾਰੀ ਸਮੱਸਿਆ ਹੈ। ਜਿਹੜਾ ਇਹ ਕੰਟਰਾਡਿਕਸ਼ਨ ਹੈ ਨਾ ਇਹਨਾਂ ਦੀ, ਜਦੋਂ ਪਾਵਰ 'ਚ ਹੁੰਦੇ ਆ ਉਦੋਂ ਹੋਰ ਸਟੈਂਡ ਹੁੰਦਾ, ਜਦੋਂ ਪਾਵਰ 'ਚ ਬਾਹਰ ਹੁੰਦੇ ਉਦੋਂ ਸਟੈਂਡ ਹੋਰ ਹੁੰਦਾ। ਇਹੀ ਪੰਜਾਬ ਨੂੰ ਖਰਾਬ ਕਰ ਗਿਆ ਤੇ ਇਹਨਾਂ ਨੂੰ ਵੀ ਖਰਾਬ ਕਰ ਗਿਆ। ਤੇ ਹੁਣ ਵੀ ਮੇਰੇ ਖਿਆਲ 'ਚ ਕੋਈ ਲੈਸਨ ਸਿੱਖਣ ਦਾ ਕੋਈ ਕੋਸ਼ਿਸ਼ ਨਹੀਂ ਹੋ ਰਹੀ।
ਜੀ। ਤੇ ਵੈਸੇ ਤਾਂ ਜਿੰਨੀਆਂ ਵੀ ਜਿਹੜੀਆਂ ਇਹ ਪ੍ਰੈਜ਼ਾਈਡਿੰਗ ਅਫਸਰਾਂ ਦੀਆਂ ਮੀਟਿੰਗਾਂ, ਕਾਨਫਰੰਸਾਂ ਹੁੰਦੀਆਂ ਨੇ, ਰੈਗੂਲਰ ਹੋ ਰਹੀਆਂ ਨੇ, ਕਦੇ ਵਿਧਾਨ ਸਭਾ ਦੇ ਸਪੀਕਰ, ਡਿਪਟੀ ਸਪੀਕਰ, ਵਿਧਾਨ ਪ੍ਰੀਸ਼ਦਾਂ ਦੇ ਤੇ ਲੋਕ ਸਭਾ, ਰਾਜ ਸਭਾ ਦੇ ਵੀ ਜਦੋਂ ਵੀ ਕਾਨਫਰੰਸਾਂ ਪਿਛਲੇ ਸਾਲ ਹੀ ਅਜੇ ਮੁੰਬਈ ਦੇ ਵਿੱਚ ਹੋਈ ਸੀ, ਉਹ ਸਾਰੇ ਰੈਜੂਲੇਸ਼ਨ ਕਰਦੇ ਨੇ ਕਿ ਘੱਟੋ ਘੱਟ ਨੱਬੇ ਦਿਨ ਜ਼ਰੂਰ ਵਿਧਾਨ ਸਭਾਵਾਂ ਚੱਲਣੀਆਂ ਚਾਹੀਦੀਆਂ ਨੇ ਸਾਲ ਦੇ ਵਿੱਚ। ਤੇ ਤਾਂ ਕਿ
ਅਮੀਰ ਜੀ, ਪਹਿਲਾਂ ਚੱਲਦੀਆਂ ਸੀ ਕਿਸੇ ਵੇਲੇ, ਜਦੋਂ ਅਸੀਂ ਪ੍ਰੋਫੈਸ਼ਨ ਦੇ ਵਿੱਚ ਆਏ ਸੀਗੇ, ਮਹੀਨਾ ਮਹੀਨਾ ਸੈਸ਼ਨ ਚੱਲਦਾ ਸੀਗਾ, ਬਜਟ ਸੈਸ਼ਨ, ਤੇ ਇਹ ਜਿਹੜੇ ਬਾਕੀ ਸੈਸ਼ਨ ਹੁੰਦੇ ਸੀ ਹਫਤਾ ਹਫਤਾ, ਦਸ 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 ਦਿਨ ਨਾਰਮਲ ਚੱਲਦੇ ਸੀਗੇ। ਹੌਲੀ ਹੌਲੀ ਇਹ ਟ੍ਰੈਡੀਸ਼ਨ ਹਰ ਥਾਂ ਤੇ ਹੀ, ਸਾਡੇ ਨਹੀਂ ਪਾਰਲੀਮੈਂਟ ਦੇ ਵੀ ਦੇਖ ਲਓ, ਉੱਥੇ ਵੀ ਇਹੀ ਹਾਲਤ ਹੋਈ ਵੀ
ਹੁਣ ਜੇ ਪੁੱਛਦੇ ਆ ਨਾ, ਜੇ ਪੁੱਛੋ ਤਾਂ ਉਹ ਕਹਿੰਦੇ ਨੇ, ਬਲਕਿ ਜੇ ਦਸ ਦਿਨ ਦਾ ਵੀ ਰੱਖ ਦਿੰਦੇ ਨੇ, ਉਹ ਨੌਵੇਂ ਦਿਨ ਹੀ ਮਤਲਬ ਉੱਠ ਜਾਂਦਾ ਸੈਸ਼ਨ। ਜੇ ਪੁੱਛੋ ਇਹ ਕੀ ਹੋ ਗਿਆ, ਕਹਿੰਦੇ ਬਿਜ਼ਨਸ ਹੈ ਨਹੀਂ।
ਹੈ। ਹਾਂ,
ਬਿਜ਼ਨਸ ਕਿਹਨੂੰ ਕਹਿੰਦੇ ਆ ਅਸੀਂ? ਬਿਜ਼ਨਸ ਕਹਿੰਦੇ ਆ ਮੁੱਦਿਆਂ ਨੂੰ, ਇਸ਼ੂਜ਼ ਸਟੇਟ ਦੇ ਕੀ ਨੇ ਜਾਂ ਬਾਕੀ ਦੇ ਕੀ, ਕੋਈ ਲਾਅ ਬਣਾਉਣਾ ਹੈ, ਕੋਈ ਪਾਲਿਸੀ ਬਣਾਉਣੀ ਹੈ, ਕਿਸੇ ਮੁੱਦਿਆਂ ਤੇ ਡਿਸਕਸ ਕਰਨੀ ਹੈ। ਮੁੱਦੇ ਤਾਂ ਵੱਧ ਰਹੇ ਨੇ, ਸੰਕਟ ਵੱਧ ਰਿਹਾ ਤੇ ਬਿਜ਼ਨਸ ਆਇਆ ਨਹੀਂ। ਤੇ ਇਹ ਬਿਜ਼ਨਸ ਕਿਹਨੇ ਪੈਦਾ ਕਰਨਾ? ਬਿਜ਼ਨਸ ਕਿਤੇ ਲੋਕਾਂ ਨੇ ਤੁਹਾਨੂੰ ਇਸੇ ਲਈ ਤਾਂ ਤਿਆਰ ਕੀਤਾ ਵੀ ਭਾਈ ਜਾਓ ਉੱਥੇ ਜਾਂ ਤਾਂ ਗੌਰ।
ਨਹੀਂ, ਆਪੋਜੀਸ਼ਨ ਦਾ ਵੀ ਤਾਂ ਇਹ ਰੋਲ ਹੈ ਨਾ, ਆਪੋਜੀਸ਼ਨ ਵੀ ਸਮੱਸਿਆ ਇੱਥੇ ਹੀ ਆ ਜਾਂਦੀ ਹੈ, ਤੁਸੀਂ ਚਾਰ ਨਾਰੇ ਮਾਰੇ, ਉੱਠ ਕੇ ਬਾਈਕਾਟ ਕਰਕੇ ਬਾਹਰ ਆ ਗਏ। ਜੇ ਇਸ਼ੂ ਤੁਸੀਂ ਸੀਰੀਅਸਲੀ ਡਿਸਕਸ ਕਰਨੀ ਹੈ ਫਿਰ ਉਹਦਾ ਪ੍ਰੋਪਰ ਪ੍ਰੋਸੀਜਰ ਹੈ, ਫਿਰ ਬੈਠ ਕੇ ਡਿਸਕਸ ਕਰੋ, ਜਿਹੜਾ ਨਹੀਂ ਹੋ ਰਿਹਾ।
ਬਿਲਕੁਲ, ਜਦੋਂ
ਪੰਜਾਬ ਦੇ ਵਿੱਚ ਤਾਂ ਮਤਲਬ ਕਿ ਤਮਾਸ਼ਾ ਬਣਿਆ ਹੋਇਆ ਨਾ, ਮਤਲਬ ਕਿ ਮੈਂ ਮੈਂ ਤੂੰ ਤੂੰ ਮੈਂ ਮੈਂ ਤੋਂ ਬਾਅਦ ਕੋਈ ਬਿਜ਼ਨਸ ਹੀ ਨਹੀਂ ਹੋ ਰਿਹਾ।
ਜਿਵੇਂ ਕਿੰਨੇ ਮਸਲੇ ਨੇ ਪੰਜਾਬ ਦੇ, ਆ ਪਾਣੀ ਦਾ ਹੀ ਮਸਲਾ ਲਾ ਲਓ, ਚਾਹੇ ਪਾਣੀ ਦੇ ਗੰਧਲੇ ਹੋਣ ਦਾ ਵੀ ਤੇ ਊਂ ਵੀ ਜਿਹੜਾ ਪਾਣੀ ਮੁੱਕਣ ਜਾ ਰਿਹਾ। ਇੱਕ ਦਿਨ ਵਿਧਾਨ ਸਭਾ ਇੱਕ ਪਾਣੀ ਤੇ ਹੀ ਕਿਉਂ ਡਿਸਕਸ ਨਹੀਂ ਕਰ ਸਕਦੀ? ਸਾਰਾ ਦਿਨ ਬੰਦੇ ਤਿਆਰੀ ਕਰਕੇ ਆਉਣ।
ਫਿਰ ਆ ਕਿਸਾਨੀ ਦਾ ਮਸਲਾ ਇਹਦੇ ਤੇ ਕਰ ਲਏ, ਮਜ਼ਦੂਰਾਂ ਦੇ ਨੇ, ਡਿਫਰੈਂਟ ਟਾਈਪ ਦੇ, ਸਿਹਤ ਦਾ, ਸਿੱਖਿਆ ਦਾ, ਜਿੰਨੇ ਜਿੰਨੇ ਵੱਡੇ ਮਸਲੇ ਰੋਜ਼ ਆ ਰਹੇ ਨੇ ਇਹਨਾਂ ਦੇ ਸਾਹਮਣੇ, ਇੱਕ ਇੱਕ ਦਿਨ ਕਰਕੇ ਘੱਟੋ ਘੱਟ ਲੋਕਾਂ ਨੂੰ ਵੀ, ਜਿਹੜੇ ਐਮਐਲਏ ਚੁਣ ਕੇ ਗਏ ਨੇ ਉਹਨਾਂ ਨੂੰ ਵੀ ਮੌਕਾ ਮਿਲੂ, ਉੱਥੇ ਪਤਾ ਵੀ ਲੱਗੂ ਕਿਹੜਾ ਬ੍ਰਿਲੀਅੰਟਲੀ ਆ ਕੇ ਕੰਮ ਕਰਕੇ, ਹੋਮਵਰਕ ਕਰਕੇ ਬੋਲਦਾ। ਨਿਖਾਰ ਵੀ ਲੀਡਰਸ਼ਿਪ ਚ ਤਾਂ ਹੀ ਆਊ ਨਾ, ਲੋਕਾਂ ਨੂੰ ਕੀ ਪਤਾ ਲੱਗੂ ਕਿਹੜਾ ਬੰਦਾ ਕਿਉਂ ਜਾਗੇ। ਸੁੱਚੇ ਮੂੰਹ ਹੀ ਮੁੜੇ ਆਉਂਦੇ ਨੇ ਮੈਜੋਰਟੀ।
ਨਹੀਂ ਹਮੀਰ ਜੀ, ਤਿਆਰੀ ਤਿਆਰੀ ਕਰਨ ਵਾਲੀ ਤਾਂ ਗੱਲ ਹੀ ਖਤਮ ਹੋ ਗਈ। ਮੈਨੂੰ ਤਾਂ ਲੱਗਦਾ ਨਹੀਂ ਕਿ ਐਮਐਲਏ ਹੁਣ ਕੋਈ ਦੋ ਚਾਰ ਵੀ ਪੂਰੀ ਘਰ ਬੈਠ ਕੇ ਤਿਆਰੀ ਕਰਦੇ ਹੋਣਗੇ ਹਾਊਸ ਜਾਣ ਤੋਂ ਪਹਿਲਾਂ। ਇਹ ਪੁਰਾਣੀ ਟ੍ਰੈਡੀਸ਼ਨ ਸੀਗੀ, ਕੁਝ ਲੋਕ ਤਿਆਰੀ ਕਰਦੇ ਸੀਗੇ ਔਰ ਬਹੁਤ ਵਧੀਆ ਢੰਗ ਨਾਲ ਬੋਲਦੇ ਸੀ। ਜਦੋਂ ਅਸੀਂ ਲੋਕ ਪ੍ਰੋਫੈਸ਼ਨ ਦੇ ਵਿੱਚ ਆਏ, ਉਦੋਂ ਜਦੋਂ ਪਹਿਲਾ ਬਜਟ ਸੈਸ਼ਨ ਜਰਨਲਿਸਟ ਕਵਰ ਕਰ ਲੈਂਦਾ ਸੀਗਾ, ਉਹਨੂੰ ਆਲਮੋਸਟ ਸਾਰੇ ਐਮਐਲਏ ਦਾ ਨਾਂ ਤੇ ਉਹਨਾਂ ਦਾ ਚਿਹਰਾ ਸ਼ਕਲ ਯਾਦ ਹੋ ਜਾਂਦਾ ਸੀ। ਹੁਣ ਹਾਲਤ ਇਹ ਹੈ ਕਿ ਪੰਜ ਸਾਲ ਨਿਕਲ ਜਾਂਦੇ ਹੈ, ਜਰਨਲਿਸਟ ਨੂੰ ਐਮਐਲਏ ਦਾ ਨਾਂ ਨਹੀਂ ਪਤਾ ਹੁੰਦਾ, ਹਲਕੇ ਦੀ ਤਾਂ ਗੱਲ ਛੱਡੋ। ਉਹਦਾ ਕਾਰਨ ਹੈ, ਉਸ ਜ਼ਮਾਨੇ ਦੇ ਵਿੱਚ ਆਲਮੋਸਟ ਹਰ ਐਮਐਲਏ ਪਾਰਟਿਸਿਪੇਟ ਕਰਦਾ ਸੀ ਹਾਊਸ ਦੇ ਵਿੱਚ। ਜਦੋਂ ਤੁਸੀਂ ਇਸ਼ੂ ਟੇਕ ਅਪ ਕਰਦੇ ਹੋ, ਤੁਹਾਡੇ ਦਿਮਾਗ ਦੇ ਵਿੱਚ ਉਹ ਐਮਐਲਏ ਰਜਿਸਟਰ ਹੋ ਜਾਂਦਾ। ਹੁਣ ਤੱਕ ਇਹ ਲੋਕ ਮੈਨੂੰ ਲੱਗਦਾ ਸੁੱਚੇ ਮੂੰਹ ਹੀ ਤੁਰ ਜਾਂਦੇ ਆ। ਆਹ ਸਗੋਂ ਕੁਲਤਾਰ ਸੰਧਵਾਂ ਪਿਛਲੇ ਸੈਸ਼ਨ ਦੇ ਵਿੱਚ ਉਹ ਚੰਗਾ ਕਰ ਰਿਹਾ ਸੀ, ਇੱਕ ਦਿਨ ਮੈਂ ਦੇਖ ਰਿਹਾ ਸੀਗਾ, ਉਹ ਸਾਰਿਆਂ ਨੂੰ ਟਾਈਮ ਦੇ ਰਹੇ ਸੀ ਵੀ ਜਿਹੜਾ ਕਦੇ ਨਹੀਂ ਬੋਲਿਆ ਉਹ ਬੋਲ ਲਓ ਦੋ ਦੋ ਮਿੰਟ। ਉੱਥੇ ਹੀ ਮੈਂ ਦੇਖਿਆ ਕਿ ਗਨੀਮ ਮਜੀਠੀਆ ਕਹਿੰਦੇ ਵੀ ਮੈਂ ਤਾਂ ਸ਼ਾਇਦ ਨਹੀਂ ਬੋਲਣਾ, ਕੋਈ ਐਸੀ ਗੱਲ ਸੀ। ਸੋ ਇਹ ਸਮੱਸਿਆ ਹੈਗੀ ਹੈ, ਤਿਆਰੀ ਕੌਣ ਕਰੇ? ਜੇ ਤਿਆਰੀ ਨਹੀਂ ਕਰੋਗੇ, ਆਪੋਜੀਸ਼ਨ ਵਾਲੇ ਵੀ, ਜੇ ਤੁਸੀਂ ਡਿਮਾਂਡ ਕਰ ਵੀ ਲਓ, ਜੇ ਬਿਨਾਂ ਤਿਆਰੀ ਤੋਂ ਜਾ ਕੇ ਉਹ ਜਨਰਲ ਗੱਲਾਂ ਕਰਕੇ ਹੀ ਮੁੜ ਆਉਣਾ, ਉਹ ਉਹਦਾ ਕੋਈ ਤੁਕ ਹੀ ਨਹੀਂ ਬਣਨਾ।
ਬਿਲਕੁਲ, ਉਹਦਾ ਕੋਈ ਇੰਪੈਕਟ ਨਹੀਂ, ਪ੍ਰਭਾਵ ਨਹੀਂ। ਤੇ ਫਿਰ ਤੁਹਾਡੇ ਬਾਰੇ ਲੋਕਾਂ ਦਾ ਨਜ਼ਰੀਆ ਵੀ ਉਹੋ ਜਿਹਾ ਬਣੂਗਾ ਜਿਹੋ ਜਿਹਾ ਲੀਡਰ ਹੋਏਗਾ, ਜਿਹੋ ਜਿਹੀ ਤਿਆਰੀ ਕਰੂਗਾ, ਜਿਹੋ ਜਿਹਾ ਨਹੀਂ ਕਰੂਗਾ।